Kabaddi ਦੇ ਸਾਰੇ ਪ੍ਰੇਮੀਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel update Kabaddi ਦੇ ਉੱਪਰ। ਤਾਂ ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਇੱਕ ਹੋਰ ਵੱਡੇ Kabaddi ਟੂਰਨਾਮੈਂਟ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਕਿ ਦੋਸਤੋ ਬੈਸਟ ਰੇਡਰ, ਬੈਸਟ ਜਾਫੀ ਦੇ ਲਈ ਫੋਰਡ ਟਰੈਕਟਰ ਦਿੱਤੇ ਜਾਣਗੇ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹੜੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤਾਂ ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ Kabaddi ਦਾ 20ਵਾਂ Kabaddi ਕੱਪ ਪਿੰਡ ਝੋਕ ਹਰੀ ਹਰ ਫਿਰੋਜ਼ਪੁਰ ਵਿਖੇ ਹੋਣ ਜਾ ਰਿਹਾ, ਮਿਤੀ 16, 17 ਅਤੇ 18 ਫਰਵਰੀ 2025 ਨੂੰ। 18 ਫਰਵਰੀ 2025 ਨੂੰ ਇੱਥੇ ਦੋਸਤੋ ਆਲ ਓਪਨ ਦੀਆਂ 8 ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ ਰਹੂਗਾ ਦੋਸਤੋ 91,000 ਅਤੇ ਦੂਸਰਾ ਇਨਾਮ 71,000 ਆ। ਤੇ ਦੋਸਤੋ, ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਇੱਥੇ ਫੋਰਡ ਟਰੈਕਟਰ ਦਿੱਤੇ ਜਾਣਗੇ, ਜੋ ਕਿ ਅੱਜ ਕੱਲ੍ਹ ਬਹੁਤ ਹੀ ਕੱਪਾਂ ਦੇ ਉੱਪਰ ਦਿੱਤੇ ਜਾ ਰਹੇ। ਇੱਥੇ ਵੀ ਦੋਸਤੋ ਬੈਸਟਾਂ ਨੂੰ ਫੋਰਡ ਟਰੈਕਟਰ ਆ। ਅਤੇ ਦੋਸਤੋ, ਇੱਥੇ ਚੋਟੀ ਚੋਟੀ ਦੇ ਮੱਲ ਅਤੇ ਚੋਟੀ ਦੀਆਂ ਕਲੱਬਾਂ, 8 ਕਲੱਬਾਂ ਖੇਡਣਗੀਆਂ ਤੇ ਸਾਰੇ ਸੁਪਰਸਟਾਰ ਖਿਡਾਰੀ ਖੇਡਣ ਜਾ ਰਹੇ ਆ ਇਸ ਟੂਰਨਾਮੈਂਟ ਦੇ ਉੱਪਰ। ਤਾਂ ਦੋਸਤੋ, ਇਹੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ Kabaddi ਦੀਆਂ ਨਵੀਆਂ ਨਵੀਆਂ ਅਪਡੇਟਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਧੰਨਵਾਦ ਸਾਰੇ ਭਰਾਵਾਂ ਦਾ।